ਬਾਉਲੀ ਤੇ ਗੁਰਦੁਆਰਾ ਮਕਾਨ ਬਾਉਲੀ ਸਾਹਿਬ ਪੰਜਵੇਂ ਪਾਤਸ਼ਾਹ ਨੇ ਇੱਥੇ ਆਪ ਬਣਵਾਇਆ ਸੀ 1600 AD ਵਿੱਚ ਜੀ। ਇਹ ਗੁਰੂ ਸਾਹਿਬ ਦੀ ਆਪ ਬਣਾਈ ਹੋਈ ਬਾਉਲੀ ਸੀ ਜੀ। ਜੀ ਇਹ ਉਹ ਜਗ੍ਹਾ ਹੈਗੀ ਹੈ ਜਿਹੜਾ ਮਹਾਰਾਜਾ ਰਣਜੀਤ ਸਿੰਘ ਨੇ ਉਮਦੋ ਤਵਾਰੀਖ ਵਿੱਚ ਆਰਡਰ ਕੱਢਿਆ ਸੀ। ਉਹਦੇ 'ਚ ਲਿਖਿਆ ਹੋਇਆ ਹੈ ਕਿ ਇਸ ਜਗ੍ਹਾ ਤੇ ਬਾਉਲੀ ਸਾਹਿਬ ਦਾ ਗੁਰਦੁਆਰਾ ਨਵਾਂ ਬਣਾਇਆ ਜਾਏ। 75 ਸਾਲ ਤੋਂ ਉੱਪਰ ਇੱਥੇ ਕਦੀ ਕੀਰਤਨ ਨਹੀਂ ਹੋਇਆ ਜੀ, ਤੇ ਅਸੀਂ ਇਸ ਸਥਾਨ ਤੇ ਕੀਰਤਨ ਹੋਏਗਾ ਜੀ 75 ਸਾਲ ਤੋਂ ਬਾਅਦ, ਤੇ ਪੰਜਵੇਂ ਪਾਤਸ਼ਾਹ ਦਾ ਸ਼ਬਦ ਪੜ੍ਹਿਆ ਜਾਏਗਾ ਤੇ ਉਸ ਤੋਂ ਬਾਅਦ ਅਰਦਾਸਾ ਹੋਏਗਾ।
ਤਨ ਮਨ ਧਨ ਹਰ ਭਉ ਸਭ ਆਪਣਾ, ਕਵਨ ਸੁਮਤ ਜਿਤ ਹਰ ਹਰ ਜਪਨਾ। ਕਵਨ ਸੁਮਤ ਜਿਤ ਹਰ ਹਰ ਜਪਨਾ, ਕਵਨ ਸੁਮਤ ਜਿਤ ਹਰ ਹਰ ਜਪਨਾ। ਕਰ ਆਸਾ ਆਇਓ ਪ੍ਰਭ ਮੰਗਨ, ਕਰ ਆਸਾ ਆਇਓ ਪ੍ਰਭ ਮੰਗਨ।
ਸੈਂਟਰ ਵਿੱਚ ਉਹਦੇ ਉਹ ਬੜਾ ਗਹਿਰਾ ਹੇਠਾਂ ਜਾ ਕੇ ਪੌੜੀਆਂ ਜਾਂਦੀਆਂ ਸਨ।
ਪੌੜੀਆਂ ਜਾਂਦੀਆਂ ਸੀ। ਠੀਕ ਹੈ ਜੀ।
ਤੇ ਹੇਠਾਂ ਜਾ ਕੇ ਤਾਲਾਬ ਸੀ ਔਰ ਉਹਦੇ ਨਾਲ ਹੀ ਇੱਕ ਤਖਤ ਬਣਿਆ ਹੋਇਆ ਸੀ ਜਿਹਦੇ ਉੱਤੇ ਗ੍ਰੰਥ ਸਾਹਿਬ ਰੱਖੇ ਹੋਏ ਸੀ।
ਅੱਛਾ ਜੀ।
ਔਰ ਉੱਥੇ ਸਭ ਲੋਕ ਜਾਂਦੇ ਸਨ, ਜਾ ਕੇ ਇੱਥੇ ਮੱਥਾ ਟੇਕਦੇ ਸਨ, ਇਬਾਦਤ ਕਰਦੇ ਸਨ।
ਦਾਲ ਦੱਸ ਖਾਂ ਸ਼ਹਿਰ ਲਾਹੌਰ ਅੰਦਰ ਕਿੰਨੇ ਬੂਹੇ ਤੇ ਕਿੰਨੀਆਂ ਬਾਰੀਆਂ ਨੇ।
ਸਤਿ ਸ੍ਰੀ ਅਕਾਲ, ਅਸਲਾਮ ਅਲੈਕੁਮ ਤੇ ਜੀ ਆਇਆਂ ਨੂੰ ਜੀ। ਅੱਜ ਹੀ Jeevay Sanjha Punjab ਤੁਹਾਨੂੰ ਇੱਕ ਇਹੋ ਜਿਹੀ ਜਗ੍ਹਾ ਤੇ ਲੈ ਕੇ ਆਇਆ ਹੈ ਜਿਹੜੀ ਤਾਰੀਖ ਨੇ ਮਿਟਾ ਦਿੱਤੀ ਹੈ, ਬਿਲਕੁਲ ਮਿਟ ਗਈ ਹੈ। ਅੱਜ 77 ਸਾਲ ਤੋਂ ਬਾਅਦ Jeevay Sanjha Punjab ਨੇ ਇਹ ਜਗ੍ਹਾ ਦੁਬਾਰਾ ਲੱਭੀ ਹੈ। ਅਸੀਂ ਤੁਹਾਨੂੰ ਇਹਦੇ ਇਤਿਹਾਸ ਬਾਰੇ ਦੱਸਾਂਗੇ ਤੇ ਅੱਜ 77 ਸਾਲ ਤੋਂ ਬਾਅਦ ਇੱਥੇ ਪੰਜਵੇਂ ਪਾਤਸ਼ਾਹ ਦਾ, ਜਿੱਥੇ ਉਹਨਾਂ ਦਾ ਗੁਰਦੁਆਰਾ ਹੁੰਦਾ ਸੀ ਇਤਿਹਾਸਿਕ, ਇੱਥੇ ਅਸੀਂ ਉਹਨਾਂ ਦਾ ਇੱਕ ਸ਼ਬਦ ਪੜ੍ਹਾਂਗੇ ਤੇ ਨਾਲ ਅਰਦਾਸ ਕਰਾਂਗੇ। ਆਓ ਇਹ ਜਿਹੜਾ ਜੀ ਇਤਿਹਾਸਿਕ ਗੁਰਦੁਆਰਾ ਹੈਗਾ ਜਿਹੜਾ ਹੁਣ ਅਸੀਂ Jeevay Sanjha Punjab ਨੇ ਦੁਬਾਰਾ ਲੱਭਿਆ ਜੀ। ਇਹ ਜਗ੍ਹਾ ਜਿਹੜੀ ਮੈਂ ਚੌਂਕ ਤੇ ਖੜੋਤਾ ਜੀ, ਮੇਰੇ ਇੱਧਰਲੇ ਪਾਸੇ ਕਸ਼ਮੀਰੀ ਬਾਜ਼ਾਰ ਹੈ ਤੇ ਮੇਰੇ ਇੱਧਰਲੇ ਪਾਸੇ ਜਿਹੜਾ ਹੈਗਾ ਜੀ ਇਹ ਹੈਗਾ ਡੱਬੀ ਬਾਜ਼ਾਰ, ਤੇ ਮੇਰੇ ਬਿਲਕੁਲ ਸਾਹਮਣੇ ਇਹ ਸੜਕ ਰੰਗ ਮਹਿਲ ਨੂੰ ਜਾਂਦੀ ਹੈ ਜੀ। ਅਸੀਂ ਹੁਣ ਗੁਰਦੁਆਰਾ ਸਾਹਿਬ ਜਿਹੜੇ ਹੈਗੇ ਹੈ ਉਹ ਬਿਲਕੁਲ ਸਾਹਮਣੇ ਪਿਛਲੇ ਪਾਸੇ ਹੁੰਦੇ ਸੀ ਜੀ, ਅਸੀਂ ਹੁਣ ਉੱਥੇ ਜਾ ਰਹੇ ਹਾਂ ਜੀ। ਇਹ ਖੱਬੇ ਪਾਸੇ ਦੁਕਾਨਾਂ ਹੈਗੀਆਂ ਜੀ ਸਾਰੀਆਂ, ਇਹ ਕੋਈ 100 ਕੁ ਦੁਕਾਨਾਂ ਹੈ, ਇਹ ਸਾਰੀਆਂ ਗੁਰਦੁਆਰੇ ਦੇ ਨਾਲ ਜੁੜੀਆਂ ਹੋਈਆਂ ਜੀ। ਤੇ ਕਰੰਟਲੀ ਇਹਦਾ ਜਿਹੜਾ ਕਿਰਾਇਆ ਹੈਗਾ ਸਾਰਾ ਉਹ ETBP ਨੂੰ ਮਿਲਦਾ ਹੈ ਜੀ। ਹੁਣ ਅਸੀਂ ਤੁਹਾਨੂੰ ਜਿਹੜੀ ਕਰੰਟ ਐਂਟਰੈਂਸ ਹੈ ਗੁਰਦੁਆਰੇ ਦੀ, ਜਿਹੜੀ ਬਾਗ ਦੀ, ਉਧਰ ਲੈ ਕੇ ਜਾ ਰਹੇ ਹਾਂ ਜੀ ਤੁਹਾਨੂੰ ਅਸੀਂ।
ਤੇ ਜੀ ਇਹ ਉਹ ਕੰਪਲੈਕਸ ਹੈਗਾ ਜੀ ਜਿੱਥੇ ਮਕਾਨ ਬਾਉਲੀ ਸਾਹਿਬ ਪੰਜਵੇਂ ਪਾਤਸ਼ਾਹ ਦਾ ਗੁਰਦੁਆਰਾ ਹੁੰਦਾ ਸੀ ਜੀ ਇੱਥੇ। ਤੇ ਜੀ ਇੱਧਰ ਖੱਬੇ ਪਾਸੇ ਮੇਰੇ ਬੈਂਕ ਹੈਗਾ ਜਿਹੜਾ ਪੁਰਾਣਾ। ਤੇ ਜੀ ਇਹ ਜਿਹੜਾ ਰਸਤਾ ਅਸੀਂ ਅੰਦਰ ਆਏ ਆਂ, ਇੱਥੇ ਜਿਹੜੀ ਬਾਉਲੀ ਹੁੰਦੀ ਸੀ ਉਹ ਬਿਲਕੁਲ ਵਿਚਕਾਰ, ਅਸੀਂ ਅੱਗੇ ਜਾਵਾਂਗੇ, ਸੈਂਟਰ 'ਚ ਹੁੰਦੀ ਸੀ ਜੀ। ਤੁਸੀਂ ਹੁਣ ਸੋਚੋ, ਵਿਚਕਾਰ ਬਾਉਲੀ ਸੀ ਜੀ, ਦੋਨੋਂ ਪਾਸੇ ਸੀੜ੍ਹੀਆਂ ਜਾਂਦੀਆਂ ਸੀ, ਖੱਬੇ ਪਾਸੇ ਵੀ ਘਰ ਸੀ, ਇੱਥੇ ਕਮਰੇ ਬਣੇ ਹੋਏ ਸੀ, ਇੱਧਰ ਜ਼ਿਆਦਾ ਕਮਰੇ ਬਣੇ ਹੋਏ ਸੀ। ਦੇਖੋ, ਇੱਧਰ ਜਗ੍ਹਾ ਇਸ ਪਾਸੇ ਜ਼ਿਆਦਾ ਹੈਗੀ ਹੈ ਜੀ। ਬਾਉਲੀ ਤੇ ਗੁਰਦੁਆਰਾ ਮਕਾਨ ਬਾਉਲੀ ਸਾਹਿਬ ਪੰਜਵੇਂ ਪਾਤਸ਼ਾਹ ਨੇ ਇੱਥੇ ਆਪ ਬਣਵਾਇਆ ਸੀ 1600 AD ਵਿੱਚ ਜੀ। ਇਹ ਗੁਰੂ ਸਾਹਿਬ ਦੀ ਆਪ ਬਣਾਈ ਹੋਈ ਬਾਉਲੀ ਸੀ ਜੀ। ਤੇ ਜੀ ਬਾਉਲੀ ਇਹ ਬਿਲਕੁਲ ਸਾਹਮਣੇ ਇੱਥੇ ਹੁੰਦੀ ਸੀ ਤੇ ਇਹਦੇ ਬਿਲਕੁਲ ਪਿੱਛੇ ਲੰਗਰ ਖਾਨਾ ਸੀ ਜੀ। ਜਿੱਥੇ ਤੁਹਾਨੂੰ ਪੇੜ ਦਿਖ ਰਿਹਾ ਸਾਹਮਣੇ, ਉਹਦੇ ਪਿੱਛੇ ਲੰਗਰ ਖਾਨਾ ਸੀ ਜੀ। ਜਦੋਂ ਮੀਰ ਮੰਨੂ 1750 ਤੋਂ 1 ਜਾਂ 2 ਸਾਲ ਤੋਂ ਬਾਅਦ ਲਾਹੌਰ ਦਾ ਗਵਰਨਰ ਬਣਿਆ ਜੀ, ਉਹਨੇ ਕੀ ਕੀਤਾ ਕਿ ਇਹ ਜਿਹੜੀ ਬਾਉਲੀ ਹੈ ਜੀ ਇੱਥੇ ਬਿਲਕੁਲ ਵਿਚਕਾਰ, ਉਹਨੇ ਇਹਨੂੰ ਭਰ ਦਿੱਤਾ ਸੀ ਤੇ ਜਿਹੜੀ ਇਸ ਪੇੜ ਦੇ ਪਿਛਲੇ ਪਾਸੇ ਲੰਗਰ ਖਾਨਾ ਸੀ, ਜੇਹੜਾ ਵੀ ਗੁਰੂ ਸਾਹਿਬ ਨੇ ਬਾਉਲੀ ਦੇ ਨਾਲ ਆਪ ਬਣਵਾਇਆ ਸੀ ਪੰਜਵੇਂ ਪਾਤਸ਼ਾਹ ਨੇ, ਉਹਨੂੰ ਢਾਹ ਕੇ ਉਹਦੇ ਉੱਪਰ ਸੁਨਹਿਰੀ ਮਸਜਿਦ ਬਣਾ ਦਿੱਤੀ ਜੀ। ਤੇ ਇਹ ਜਿਹੜੀ ਸੁਨਹਿਰੀ ਮਸਜਿਦ ਹੈ, ਫਿਰ ਉੱਥੇ ਰਹੀ ਕਾਫੀ ਦੇਰ। ਹਾਂ ਜੀ, ਤੇ ਇਹ ਬਾਉਲੀ ਭਰ ਦਿੱਤੀ ਗਈ ਸੀ। ਜਦੋਂ ਜੀ ਭੰਗੀ ਸਰਦਾਰਾਂ ਨੇ ਲਾਹੌਰ ਤੇ ਕਬਜ਼ਾ ਕੀਤਾ, ਹਾਂ ਜੀ, ਤੇ ਲਹਿਣਾ ਸਿੰਘ ਭੰਗੀ ਜਿਹੜੇ ਹੈਗੇ ਆ, ਉਹਨਾਂ ਦਾ ਕਬਜ਼ਾ ਇਸ ਏਰੀਏ 'ਚ ਹੁੰਦਾ ਸੀ ਜੀ। ਤੇ ਉਹਨੇ ਕੀ ਕੀਤਾ, ਉਹ ਜਿਹੜੀ ਮਸਜਿਦ ਹੈਗੀ ਏ, ਉਹਨੂੰ ਗੁਰਦੁਆਰੇ 'ਚ ਬਦਲ ਦਿੱਤਾ ਲਹਿਣਾ ਸਿੰਘ ਭੰਗੀ ਸਰਦਾਰ ਨੇ। ਤੇ ਇਹ ਜੀ ਕੰਮ ਚੱਲਦਾ ਰਿਹਾ ਕੋਈ 1815 ਜਾਂ 20 ਤੱਕ। ਫਿਰ ਜੀ ਉਮਦ ਤਵਾਰੀਖ ਵਿੱਚ ਮੈਂਸ਼ਨ ਆਂਦਾ ਹੈ ਕਿ ਫਕੀਰ ਇਜਾਜ਼ੁੱਦੀਨ, ਉਹਨਾਂ ਨੇ ਦਰਖਾਸਤ ਕੀਤੀ ਸਰਕਾਰ ਨੂੰ, ਰਣਜੀਤ ਸਿੰਘ ਹਰਾਂ ਨੂੰ, ਕਿ ਇਸ ਜਗ੍ਹਾ ਨੂੰ ਦੁਬਾਰਾ ਤੁਸੀਂ ਬਣਾ ਦਿਓ ਆਪਣਾ ਇੱਕ ਮਸਜਿਦ। ਤੇ ਜੀ ਮਹਾਰਾਜਾ ਸਾਹਿਬ ਨੇ ਆਰਡਰ ਦਿੱਤਾ ਕਿ ਵੀ ਇਹ ਹਿਸਟਰੀ ਵਿੱਚ ਲਿਖਿਆ ਹੋਇਆ ਹੈ ਕਿ ਇਹ ਜਿਹੜੀ ਹੈਗੀ ਹੈ ਪਿੱਛੇ ਜਿਹੜੀ ਮਸਜਿਦ ਨੂੰ ਗੁਰਦੁਆਰਾ ਬਣਾਇਆ ਸੀ ਭੰਗੀ ਸਰਦਾਰਾਂ ਨੇ, ਉਹ ਵਾਪਸ ਦੁਬਾਰਾ ਮਸਜਿਦ ਬਣੇ। ਤੇ ਜਿਹੜੀ ਇਹਦੇ ਅਰਾਊਂਡ ਕੋਈ 100 ਕੁ ਨਾ ਜੀ ਦੁਕਾਨਾਂ ਹੈਗੀਆਂ ਸੀ, ਅਜੇ ਵੀ ਸਾਰੀਆਂ ਹੈਗੀਆਂ ਜੀ, ਸਾਰੀਆਂ ਤੁਸੀਂ ਦੇਖੋਗੇ, ਇਹ ਚਾਰ ਸਾਰੀਆਂ ਦੁਕਾਨਾਂ ਪਿਛਲੇ ਪਾਸੇ, ਉਹਨਾਂ ਦਾ ਜਿਹੜਾ ਕਿਰਾਇਆ ਆਂਦਾ ਸੀ, ਉਹ ਸਾਰਾ ਗੁਰਦੁਆਰਾ ਸਾਹਿਬ ਨੂੰ ਆਂਦਾ ਸੀ ਜੀ। ਜੀ ਇਹ ਉਹ ਜਗ੍ਹਾ ਹੈਗੀ ਹੈ ਜਿਹੜਾ ਮਹਾਰਾਜਾ ਰਣਜੀਤ ਸਿੰਘ ਨੇ ਉਮਦ ਤਵਾਰੀਖ ਵਿੱਚ ਆਰਡਰ ਕੱਢਿਆ ਸੀ। ਉਹਦੇ 'ਚ ਲਿਖਿਆ ਹੋਇਆ ਹੈ ਕਿ ਇਸ ਜਗ੍ਹਾ ਤੇ ਬਾਉਲੀ ਸਾਹਿਬ ਦਾ ਗੁਰਦੁਆਰਾ ਨਵਾਂ ਬਣਾਇਆ ਜਾਏ। ਹਾਂ ਜੀ, ਇਹ ਗੁਰਦੁਆਰਾ ਇੱਕੋ ਗੁਰਦੁਆਰਾ ਹੈ ਪੂਰੇ ਲਾਹੌਰ ਵਿੱਚ ਜਿਹੜਾ ਰਣਜੀਤ ਸਿੰਘ ਹਰਾਂ ਨੇ ਆਪ ਦੁਬਾਰਾ ਬਣਵਾਇਆ ਸੀ। ਹਾਂ ਜੀ, ਉਹਨਾਂ ਨੇ ਕੀਤਾ ਕੀ ਸੀ? ਪਹਿਲੀ ਗੱਲ, ਜਿਹੜੀ ਬਾਉਲੀ ਇੱਥੇ ਵਿਚਕਾਰ ਹੁੰਦੀ ਸੀ, ਉਹਨੂੰ ਦੁਬਾਰਾ ਖਾਲੀ ਕਰਵਾਇਆ। ਉਹਦੇ ਕੋਈ 70 ਕੁ ਸੀੜ੍ਹੀਆਂ ਸੀ ਥੱਲੇ ਜਾਂਦੀਆਂ ਦੋਨੋਂ ਪਾਸੇ। ਹਾਂ ਜੀ, ਉਹਨੂੰ ਖਾਲੀ ਕਰਵਾ ਕੇ, ਹਾਂ ਜੀ, ਫਿਰ ਉਹਨਾਂ ਨੇ ਜਿਹੜਾ ਗੁਰਦੁਆਰਾ ਸੀ, ਆਪਾਂ ਹੁਣ ਅੱਗੇ ਜਾਵਾਂਗੇ ਜੀ, ਉਹ ਗੁਰਦੁਆਰਾ ਸੀ ਉਹ ਪੇੜ ਦੇ ਪਿੱਛੇ ਤੇ ਖੱਬੇ ਤੇ ਸੱਜੇ ਪਾਸੇ ਬੜੀ ਉੱਚੀਆਂ ਬਿਲਡਿੰਗਾਂ ਸੀ।
تے سارے ہسٹورین ایہہ کہندے اے کہ ਪੂਰੇ ਲਾਹੌਰ ਵਿੱਚ ایہہ ਸਭ ਤੋਂ ਵੱਡਾ ਗੁਰਦੁਆਰਾ ਹੁੰਦਾ ਸੀ ਜੀ, ਮਹਾਰਾਜਾ ਰਣਜੀਤ ਸਿੰਘ ਦੇ ਟਾਈਮ। ਹੁਣ ਆਓ ਜੀ ਤੁਹਾਨੂੰ ਦਿਖਾਈਏ ਅਸੀਂ ਕਿ ਕਨ੍ਹਈਆ ਲਾਲ ਨੇ ਕਿਤਾਬ ਲਿਖੀ ਸੀ ਤਾਰੀਖ਼ ਲਾਹੌਰ 1884 ਵਿੱਚ। ਉਹਦੇ 'ਚ ਉਹਨੇ 1884 AD ਵਿੱਚ ਇੱਥੇ ਕੀ ਹੁੰਦਾ ਸੀ, ਹੁਣ ਤੁਹਾਨੂੰ ਮੈਂ ਡਿਸਕ੍ਰਾਈਬ ਕਰਾਂਗਾ ਜੀ। ਜਿੱਥੋਂ ਅਸੀਂ ਅੰਦਰ ਆਏ ਹਾਂ ਜੀ, ਇਹ ਇੱਕ ਵੱਡੀ ਐਂਟਰੈਂਸ ਸੀ, ਬੜਾ ਵੱਡੀ ਆਰਚ ਹੁੰਦੀ ਸੀ ਇੱਥੇ। ਇੱਕ ਐਂਟਰੈਂਸ ਸੀ, ਇੱਕ ਵੱਡੀ ਐਂਟਰੈਂਸ ਉਹ ਮੇਰੇ ਰਾਈਟ ਸਾਈਡ ਤੇ ਹੁੰਦੀ, ਇੱਕ ਛੋਟੀ ਐਂਟਰੈਂਸ ਇੱਥੇ ਹੁੰਦੀ ਸੀ। ਜੇਹੜੀ ਉਹ ਵਾਲੀ ਵੱਡੀ ਐਂਟਰੈਂਸ ਸੀ, ਉਹਦੀ ਸੀੜ੍ਹੀਆਂ ਸਿੱਧਾ ਜਾਂਦੀਆਂ ਸੀ ਬਾਉਲੀ ਸਾਹਿਬ। ਜੇਹੜੇ ਲੋਕ ਇੱਥੋਂ ਆਂਦੇ ਸੀ, ਜਿੱਥੋਂ ਮੈਂ ਆਇਆ ਜੀ, ਖੱਬੇ ਪਾਸੇ ਇੱਕ ਚੁਬੱਚਾ ਹੁੰਦਾ ਸੀ ਇੱਥੇ ਪਾਣੀ ਦਾ। ਹਾਂ ਜੀ, ਮੇਰੇ ਖੱਬੇ ਪਾਸੇ ਇੱਥੇ ਚੁਬੱਚਾ ਹੁੰਦਾ ਸੀ ਤੇ ਦੋਨੋਂ ਪਾਸੇ ਦੇਖ ਲਵੋ ਕਿ ਬਿਲਡਿੰਗਾਂ, ਧਰਮਸਾਲ ਲੋਕਾਂ ਦੇ ਰਹਿਣ ਦੀ ਜਗ੍ਹਾ ਹੁੰਦੀ ਸੀ। ਹਾਂ ਜੀ, ਅਸੀਂ ਹੁਣ ਉੱਧਰਲੇ ਪਾਸੇ ਜਾ ਰਹੇ ਹਾਂ, ਬਾਉਲੀ ਸਾਹਿਬ ਹੁੰਦੇ ਸੀ ਜੀ। ਤੇ ਜਿਹੜਾ ਖੱਬੇ ਪਾਸੇ ਮੇਰੀ ਬਿਲਡਿੰਗ ਹੁੰਦੀ ਸੀ, ਉਹ ਕਹਿੰਦੇ ਉਹ ਬਹੁਤ ਵੱਡੀ ਤੇ ਮੰਨੀ ਹੋਈ ਸੀ। ਤੇ ਜੀ ਇਸ ਜਗ੍ਹਾ ਨੂੰ ਲੱਭਣ ਦੀ ਸਭ ਤੋਂ ਸੌਖਾ ਤਰੀਕਾ ਕੀ ਹੈ? ਤੁਸੀਂ ਉੱਪਰ ਦੇਖੋਗੇ ਜੀ ਉੱਧਰ ਕਿ ਗੋਬਿੰਦ ਰਾਮ, ਹਾਂ ਜੀ, ਕਹਾਂ ਆਨੰਦ ਚੰਦ, ਐਸਟੈਬਲਿਸ਼ਡ 1805। ਇਹ ਜੀ ਬੈਂਕ ਹੈਗਾ ਸੀ ਉੱਥੇ, ਹਿੰਦੁਸਤਾਨ ਕਮਰਸ਼ੀਅਲ ਬੈਂਕ। ਹਾਂ ਜੀ, ਇਹ ਉਦੋਂ ਦਾ ਬੈਂਕ ਹੈ, ਉਹ ਅਜੇ ਵੀ ਐਗਜ਼ਿਸਟ ਕਰਦੀ, ਉਹਦੇ ਸਾਹਮਣੇ ਅਸੀਂ ਜਾ ਰਹੇ ਹਾਂ ਜੀ। ਹੁਣ ਜਿੱਥੇ ਆਪਾਂ ਜਾ ਰਹੇ ਹਾਂ ਜੀ, ਇੱਥੇ ਜੀ ਬਾਉਲੀ ਦਾ ਜਿਹੜਾ ਹੈਗਾ ਹੈ, ਬਾਉਲੀ ਇਸ ਇਲਾਕੇ ਤੋਂ ਕੋਈ ਇੱਥੋਂ ਤੋਂ ਲੈ ਕੇ ਜਿੱਥੇ ਮੈਂ ਖੜੋਤਾ ਜੀ, ਉਹ ਜਿੱਥੇ ਪੇੜ ਲੱਗਾ ਹੈ, ਦਿਖ ਰਹੇ, ਉੱਥੋਂ ਤੱਕ ਬਾਉਲੀ ਹੁੰਦੀ ਸੀ ਜੀ। ਇਹ ਸਾਹਮਣੇ ਜਿਹੜਾ ਪੇੜ ਹੈਗਾ ਹੈ, ਇਹਦਾ 1884 ਵਿੱਚ ਜਿਹੜੀ ਕਨ੍ਹਈਆ ਲਾਲ ਨੇ ਕਿਤਾਬ ਲਿਖੀ ਸੀ, ਉਹਦੇ ਅੰਦਰ ਨਾਂ ਆਂਦਾ ਹੈ ਕਿ ਉੱਥੇ ਦੋ ਬੋਹੜ ਦੇ ਪੇੜ ਸੀ ਜੀ, ਇੱਕ ਪੇੜ ਜੀ ਇਹ ਬਚ ਗਿਆ। ਹੁਣ ਆਓ ਜੀ ਤੁਹਾਨੂੰ ਅਸੀਂ ਪੇੜ ਦਿਖਾਈਏ। ਇਸ ਪੇੜ ਥੱਲੇ ਬੈਠ ਕੇ ਅਸੀਂ ਕੀਰਤਨ ਕਰਾਂਗੇ। ਪਹਿਲੀ ਵਾਰੀ 75 ਸਾਲ ਤੋਂ ਉੱਪਰ ਇੱਥੇ ਕੀਰਤਨ ਹੋਏਗਾ ਜੀ। ਤੁਸੀਂ ਇਹ ਵੀ ਸੋਚਦੇ ਹੋਵੋਗੇ ਕਿ ਗੁਰਦੁਆਰਾ ਸਾਹਿਬ ਕਿੱਥੇ ਸੀ? ਆਓ ਜੀ ਤੁਹਾਨੂੰ ਅਸੀਂ ਗੁਰਦੁਆਰਾ ਸਾਹਿਬ ਜਿੱਥੇ ਹੁੰਦੇ ਸੀ ਉਹ ਵੀ ਦਿਖਾਈਏ। ਉਹ ਜੀ ਹੁਣ ਮੈਂ ਤੁਹਾਨੂੰ ਲੈ ਕੇ ਜਾਵਾਂਗਾ, ਅਸੀਂ ਪੇੜ ਦੇ ਅੱਗੇ ਖੜੋਤੇ ਹਾਂ, ਬੋਹੜ ਦੇ ਪੇੜ ਦੇ ਅੱਗੇ। ਗੁਰਦੁਆਰਾ ਸਾਹਿਬ ਇਹਦੇ ਪਿੱਛੇ ਹੁੰਦੇ ਸੀ ਜੀ, ਜੋ ਕਨ੍ਹਈਆ ਲਾਲ ਲਿਖਦਾ ਹੈ। ਤੇ ਜਿਵੇਂ ਆਪਾਂ ਜਾ ਰਹੇ ਹਾਂ, ਉੱਪਰ ਦੇਖੋ ਉੱਥੇ ਜੀ, ਤੇ ਤੁਹਾਨੂੰ ਸੁਨਹਿਰੀ ਮਸਜਿਦ ਹੈ ਜਿਹੜੀ, ਉਹਦੇ ਡੋਮ ਦਿਖਦੇ ਆ ਉੱਪਰ। ਅਗਰ ਤੁਸੀਂ ਬਹੁਤ ਧਿਆਨ ਨਾਲ ਦੇਖੋ, ਉਹ ਜਿਹੜੇ ਡੋਮ ਹੈਗੇ ਹੈ, ਉਹ ਇਸਲਾਮਿਕ ਸਟਾਈਲ 'ਚ ਨਹੀਂ ਹੈਗੇ, ਉਹ ਸਿੱਖ ਸਟਾਈਲ ਦੇ ਡੋਮ ਹੈਗੇ। ਤੇ ਜੀ ਇਹ ਜਿਹੜੀ ਜਗ੍ਹਾ ਪਿੱਛੇ ਹੈਗੀ ਹੈ, ਜਿਵੇਂ ਦੱਸਿਆ ਜੀ ਲੰਗਰ ਖਾਨਾ ਹੁੰਦਾ ਸੀ, ਤੇ ਕਿਉਂਕਿ ਲੰਗਰ ਖਾਨਾ ਬਹੁਤ ਛੋਟਾ ਹੁੰਦਾ ਹੈ ਜੀ, ਜਿਹੜਾ ਪੰਜਵੇਂ ਪਾਤਸ਼ਾਹ ਨੇ ਬਣਵਾਇਆ ਸੀ, ਇਸ ਕਰਕੇ ਨੋਟ ਕਰੋਗੇ ਜਿਹੜੀ ਮਸਜਿਦ ਹੈ ਨਾ, ਉਹ ਬਹੁਤ ਥੋੜ੍ਹੇ ਜਿਹੇ ਇਲਾਕੇ 'ਚ ਬਣੀ ਹੈ। ਮਸਜਿਦ ਹਮੇਸ਼ਾ ਖੁੱਲ੍ਹੀ ਜਗ੍ਹਾ ਤੇ ਬਣਦੀ ਹੈ। ਇਹ ਬਹੁਤ ਛੋਟੀ ਤੇ ਕੰਪੈਕਟ ਮਸਜਿਦ ਹੈ ਜੀ। ਹੁਣ ਆਓ ਜੀ ਆਪਾਂ ਗੁਰਦੁਆਰਾ ਸਾਹਿਬ ਦੇਖੀਏ ਕਿ ਗੁਰਦੁਆਰਾ ਸਾਹਿਬ ਕਿੱਥੇ ਹੁੰਦੇ ਸੀ।
ਜੀ, ਇਹ ਉਹ ਪਵਿੱਤਰ ਸਥਾਨ ਹੈ ਜਿੱਥੇ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਹੁੰਦੀ ਸੀ 1884 ਵਿੱਚ। ਇਹ ਜਗ੍ਹਾ ਤੇ ਇਹਦੇ ਉੱਪਰ ਇੱਕ ਕਮਰਾ ਹੁੰਦਾ ਸੀ ਜਿੱਥੇ ਗੁਰੂ ਸਾਹਿਬ ਦਾ ਪ੍ਰਕਾਸ਼ ਕੀਤਾ ਜਾਂਦਾ ਸੀ। ਹੁਣ ਅਸੀਂ ਤੁਹਾਨੂੰ ਇੱਥੋਂ ਚਾਰੋਂ ਤਰਫ ਲੈ ਕੇ ਜਾ ਰਹੇ ਹਾਂ ਤਾਂ ਕਿ ਤੁਸੀਂ ਸਾਰਾ ਪੇੜ ਦਾ ਪੋਰਸ਼ਨ ਦੇਖ ਲਵੋ। ਦੂਜਾ ਜੀ, ਤੁਸੀਂ ਸਾਰੇ ਸੋਚਦੇ ਹੋਵੋ ਕਿ ਅਸੀਂ ਇੰਨੀ ਜਗ੍ਹਾ ਆਏ ਹਾਂ, ਇੱਥੇ ਕੋਈ ਤੇ ਪੁਰਾਣੀਆਂ ਇੱਟਾਂ ਹੋਣਗੀਆਂ। ਦੇਖੋ ਨਾ ਜੀ, ਇਹ ਜਿੱਥੇ ਆਪਾਂ ਆਏ ਹਾਂ, ਇਹ ਸਾਰੀਆਂ ਨਵੀਆਂ ਇੱਟਾਂ। ਤੁਸੀਂ ਇੰਟਰਵਿਊ ਸੁਣੋਗੇ ਇੱਕ ਵੀਰ ਜੀ ਦੀ ਅੱਜ ਜਿਹੜੀ ਇਸ ਪ੍ਰੋਗਰਾਮ ਵਿੱਚ, ਜਿਹਦੇ ਵਿੱਚ ਉਹਨਾਂ ਨੇ ਆਪ ਇੱਟਾਂ ਦੇਖੀਆਂ, ਉਹਨਾਂ ਨੇ ਆਪ ਇਹ ਬਿਲਡਿੰਗ ਦੇਖੀ ਹੈ ਢੱਠਣ ਤੋਂ ਪਹਿਲੇ। ਕਦੋਂ ਬਿਲਡਿੰਗ ਢੱਠੀ, ਅਸੀਂ ਉਹਦੇ ਬਾਰੇ ਵੀ ਤੁਹਾਨੂੰ ਹੁਣ ਦੱਸਾਂਗੇ। ਇਸ ਤੋਂ ਪਹਿਲੇ ਅਸੀਂ ਤੁਹਾਨੂੰ ਦਿਖਾਈਏ ਕਿੱਥੇ ਅਸੀਂ ਉਸ ਦੌਰ ਦੀਆਂ, ਮਹਾਰਾਜਾ ਰਣਜੀਤ ਸਿੰਘ ਦੇ ਦੌਰ ਦੀਆਂ ਜਿਹੜੀ ਇੱਟਾਂ ਹੈਗੀਆਂ, ਅਸੀਂ ਕਿੱਥੇ ਦੇਖ ਸਕਦੇ ਹਾਂ। ਹੁਣ ਅਸੀਂ ਜੀ ਖੱਬੇ ਪਾਸੇ ਜਾ ਰਹੇ ਹਾਂ ਇੱਧਰ, ਤੁਸੀਂ ਆਓ ਜੀ ਮੇਰੇ ਪਿੱਛੇ ਪਿੱਛੇ। ਇਹ ਦੇਖੋ ਜੀ, ਉਹ ਇੱਟ ਦਿਖ ਰਹੀ ਤੁਹਾਨੂੰ ਛੋਟੀ? ਉਹ ਦੇਖੋ, ਉਹ ਥੱਲੇ ਇੱਟ। ਇਹ ਜੀ ਪੁਰਾਣੀ ਇੱਟ ਹੈ। ਹਾਂ, ਬਸ ਇੱਕੋ ਜਗ੍ਹਾ ਬਚੀ ਹੈ, ਬਾਕੀ ਅਸੀਂ ਲੱਭੀਆਂ ਹੈ। ਇੱਕੋ ਜਗ੍ਹਾ ਬਚੀ ਹੈ ਜਿੱਥੇ ਪੁਰਾਣੀ ਇੱਟ ਅਜੇ ਵੀ ਲੱਗੀ ਹੋਈ ਹੈ ਜੀ। ਤੇ ਇੱਧਰ ਆਓ ਜੀ, ਇੱਥੇ ਦੇਖੋ ਇੱਕ ਇੱਟ ਪਈ ਹੈ, ਮੈਂ ਖੋਲ੍ਹ ਕੇ ਦੇਖਾਂ ਕਿਹੋ ਜਿਹੀ ਹੈ। ਇਹ ਦੇਖੋ ਜੀ, ਇਹ ਪੁਰਾਣੀ ਪਤਲੀ ਇੱਟ ਮਹਾਰਾਜਾ ਸ਼ੇਰੇ ਪੰਜਾਬ ਰਣਜੀਤ ਸਿੰਘ ਦੇ ਟਾਈਮ ਦੀ, ਜਦੋਂ ਇੱਥੇ ਮਕਾਨ ਬਾਉਲੀ ਸਾਹਿਬ ਦਾ ਗੁਰਦੁਆਰਾ ਬਣਾਇਆ ਸੀ, ਉਹਦੀ ਇੱਟ ਤੁਹਾਨੂੰ ਸਾਹਮਣੇ ਦਿਖ ਰਹੀ ਹੈ ਜੀ। ਮਹਾਰਾਜਾ ਸਾਹਿਬ ਦੇ ਬੜੇ ਸਾਰੇ ਹੁਕਮ ਹੈਗੇ ਆ ਜੀ, ਉਮਦਤ ਤਵਾਰੀਖ ਲਿਖੇ ਗਏ ਆ ਜੀ, ਸੋਹਣ ਲਾਲ ਸੂਰੀ ਨੇ ਲਿਖੇ ਹੈ ਕਿ ਜਦੋਂ ਬਾਉਲੀ ਬਣੀ ਹੈ, 1834 ਵਿੱਚ ਆਰਡਰ ਦਿੱਤਾ ਹੈ ਕਿ ਪੂਰਾ ਮਕਾਨ ਬਣਾਓ ਇੱਥੇ ਪੂਰਾ। ਬਾਉਲੀ ਹੈਗੀ ਸੀ, ਲੇਕਿਨ ਉਹਨਾਂ ਨੇ ਬਾਉਲੀ ਭਰੀ ਹੋਈ ਸੀ, ਉਹਨਾਂ ਨੇ ਕਿਹਾ ਬਾਉਲੀ ਨੂੰ ਤੁਸੀਂ ਖਾਲੀ ਕਰੋ, ਠੀਕ ਹੈ ਜੀ। ਫੇਰ ਇੱਥੇ ਗੁਰਦੁਆਰਾ ਸਾਹਿਬ ਬਣੇ, ਉੱਧਰਲੇ ਪਾਸੇ ਇੱਕ ਬਿਲਡਿੰਗ ਬਣੀ, ਇੱਧਰ ਪੂਰਾ ਲੰਬਾ ਹਾਲ ਵੀ ਬੜਾ ਵਧੀਆ ਜਿਹੜਾ ਹੈਗਾ ਹੈ, ਤੇ ਇਸ ਇੱਟਾਂ ਦਾ ਬਣਿਆ ਜੀ। ਦੇਖੋ ਜੀ, ਇਹ ਇੱਕ ਇੱਟ ਜਿਹੜੀ ਹੈਗੀ ਹੈ ਉਦੋਂ ਦੀ ਸਾਨੂੰ ਅੱਜ ਇੱਥੇ ਆ ਕੇ ਮਿਲੀ ਹੈ ਜੀ। ਹਰ ਇੱਕ ਸਿੱਖ ਦਾ ਦਿਲ ਕਰਦਾ ਹੈ ਕਿ ਸਾਡੇ ਗੁਰੂ ਸਥਾਨ ਹੈਗੇ, ਗੁਰੂ ਸਾਹਿਬਾਂ ਨੇ ਬਣਾਏ, ਉੱਥੇ ਆ ਕੇ ਗੁਰੂ ਸਾਹਿਬ ਦਾ ਪਾਠ ਕੀਤਾ ਜਾਏ, ਉੱਥੇ ਅਰਦਾਸਾਂ ਸੋਧਿਆ ਜਾਏ। ਤੇ ਜੀ ਸਾਡੀ JSP ਦੀ ਜਿਹੜੀ ਟੀਮ ਹੈ, ਜੀਵੇ ਸਾਂਝਾ ਪੰਜਾਬ ਨੇ, ਇੱਥੇ 75 ਸਾਲ ਤੋਂ ਉੱਪਰ ਇੱਥੇ ਕਦੀ ਕੀਰਤਨ ਨਹੀਂ ਹੋਇਆ ਜੀ। ਤੇ ਅਸੀਂ ਇਸ ਥਾਨ ਤੇ ਕੀਰਤਨ ਹੋਏਗਾ ਜੀ 75 ਸਾਲ ਤੋਂ ਬਾਅਦ, ਤੇ ਪੰਜਵੇਂ ਪਾਤਸ਼ਾਹ ਦਾ ਸ਼ਬਦ ਪੜ੍ਹਿਆ ਜਾਏਗਾ ਤੇ ਉਸ ਤੋਂ ਬਾਅਦ ਅਰਦਾਸਾ ਹੋਏਗਾ।
ਕਰ ਆਸਾ ਆਇਓ ਪ੍ਰਭ ਮੰਗਨ, ਕਰ ਆਸਾ ਆਇਓ ਪ੍ਰਭ ਮੰਗਨ, ਕਰ ਆਸਾ ਆਇਓ ਪ੍ਰਭ ਮੰਗਨ, ਕਰ ਆਸਾ ਆਇਓ ਪ੍ਰਭ ਮੰਗਨ।
ਤਨ ਮਨ ਧਨ ਅਰਪੋ ਸਭ ਆਪਣਾ, ਕਵਨ ਸੁਮਤ ਜਿਤ ਹਰ ਹਰ ਜਪਨਾ। ਤਨ ਮਨ ਧਨ ਅਰਪੋ ਸਭ ਆਪਣਾ, ਕਵਨ ਸੁਮਤ ਜਿਤ ਹਰ ਹਰ ਜਪਨਾ, ਕਵਨ ਸੁਮਤ ਜਿਤ ਹਰ ਹਰ ਜਪਨਾ, ਕਵਨ ਸੁਮਤ ਜਿਤ ਹਰ ਹਰ ਜਪਨਾ। ਕਰ ਆਸਾ ਆਇਓ ਪ੍ਰਭ ਮੰਗਨ, ਕਰ ਆਸਾ ਆਇਓ ਪ੍ਰਭ ਮੰਗਨ, ਕਰ ਆਸਾ ਆਇਓ ਪ੍ਰਭ ਮੰਗਨ, ਕਰ ਆਸਾ ਆਇਓ ਪ੍ਰਭ ਮੰਗਨ। ਅਨਕ ਜੁਗਤ ਕਰ ਬਹੁਤ ਵਿਚਾਰੋ, ਸਾਧ ਸੰਗ ਇਸ ਮਨੈ ਉਧਾਰੋ। ਅਨਕ ਜੁਗਤ ਕਰ ਬਹੁਤ ਵਿਚਾਰੋ, ਸਾਧ ਸੰਗ ਇਸ ਮਨੈ ਉਧਾਰੋ, ਸਾਧ ਸੰਗ ਇਸ ਮਨੈ ਉਧਾਰੋ, ਸਾਧ ਸੰਗ ਇਸ ਮਨੈ ਉਧਾਰੋ। ਕਰ ਆਸਾ ਆਇਓ ਪ੍ਰਭ ਮੰਗਨ, ਕਰ ਆਸਾ ਆਇਓ ਪ੍ਰਭ ਮੰਗਨ। ਤੁਮ ਪੇਖਤ ਸੋਭਾ ਮੇਰੇ ਆਂਗਨ, ਹਾਂ, ਤੁਮ ਪੇਖਤ ਸੋਭਾ ਮੇਰੇ ਆਂਗਨ, ਤੁਮ ਪੇਖਤ ਸੋਭਾ ਮੇਰੇ ਆਂਗਨ, ਹਾਂ। ਕਰ ਆਸਾ ਆਇਓ ਪ੍ਰਭ ਮੰਗਨ, ਹਾਂ, ਕਰ ਆਸਾ ਆਇਓ ਪ੍ਰਭ ਮੰਗਨ। ਐ ਨਿਮਾਣਿਆਂ ਦੇ ਮਾਣ, ਐ ਨਿਤਾਣਿਆਂ ਦੇ ਤਾਣ, ਨਿਓਟਾਂ ਦੀ ਓਟ ਸੱਚੇ ਪਿਤਾ ਵਾਹਿਗੁਰੂ। ਧੰਨ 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 ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ। ਜਬ ਲੋ ਨਹੀਂ ਭਾਗ ਲਿਲਾਰ ਉਦੇ, ਤਬ ਲੋ ਭ੍ਰਮਤੇ ਫਿਰਤੇ ਬਹੁਤਾਇਓ। ਕਲ ਘੋਰ ਸਮੁੰਦਰ ਮੈਂ ਬੂਡਤ ਥੇ, ਕਬਹੂੰ ਮਿਟਹਿ ਨਹੀਂ ਰੇ ਪਛਤਾਇਓ। ਤਤ ਵਿਚਾਰ ਯਹ ਮਥੁਰਾ ਜਗ ਤਾਰਨ ਕੋ ਅਵਤਾਰ ਬਨਾਇਓ। ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੂਨ ਗਰਭ ਨ ਆਇਓ। ਧੰਨ ਧੰਨ ਪੰਚਮ ਪਿਤਾ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ, ਆਪ ਜੀ ਦੇ ਪਾਵਨ ਪਵਿੱਤਰ ਅਸਥਾਨ ਮਕਾਨ ਗੁਰਦੁਆਰਾ ਮਕਾਨ ਬਾਉਲੀ ਸਾਹਿਬ ਵਿਖੇ ਪਿਛਲੇ ਪਹਿਰ ਆਪ ਜੀ ਦੇ ਸੰਗਤਾਂ ਸ਼ਰਧਾਂਜਲੀ ਦੇ ਫੁੱਲ ਭੇਟ ਕਰਨ ਲਈ ਹਾਜ਼ਰ ਹੋਈਆਂ ਹਨ। ਸਤਿਗੁਰੂ ਆਪ ਜੀ ਕਿਰਪਾ ਕਰੋ ਸੱਚੇ ਸਤਿਗੁਰੂ ਜੀ, ਜੋ ਕਿ 1947 ਦੀ ਵੰਡ ਤੋਂ ਬਾਅਦ ਇਸ ਸਥਾਨ ਤੇ ਸੱਚੇ ਪਾਤਸ਼ਾਹ ਆਪ ਜੀਆਂ ਨੇ ਸੰਗਤਾਂ ਪਰ ਕਿਰਪਾ ਕੀਤੀ, ਜੋ ਕੀਰਤਨ ਰਾਹੀਂ ਆਪ ਜੀ ਦੇ ਸ਼ਰਧਾਂਜਲੀ ਦੇ ਫੁੱਲ ਭੇਟ ਕੀਤੇ ਨੇ। ਸੱਚੇ ਪਾਤਸ਼ਾਹ ਆਪ ਜੀ ਕਿਰਪਾ ਕਰੋ, ਹਾਜ਼ਰੀਆਂ ਪ੍ਰਵਾਨ ਕਰੋ, ਅੱਗੋਂ ਵਾਸਤੇ ਸਿਰ ਤੇ ਰਹਿਮਤ ਭਰਿਆ ਹੱਥ ਰੱਖੋ ਕਿ ਵਿਛੜੇ ਗੁਰਧਾਮਾਂ ਦੀ ਸੇਵਾ ਸੰਭਾਲਤਾ ਕਰਨ ਦੀ ਆਪ ਜੀ ਆਪਣੇ ਖਾਲਸਾ ਪੰਥ ਨੂੰ ਹਿੰਮਤ, ਤਾਕਤ, ਬਲ, ਬੁੱਧੀ ਬਖਸ਼ੋ, ਮਿਹਰ ਕਰੋ। ਸੱਚੇ ਸਤਿਗੁਰੂ ਜੀ, ਦਾਸਰਿਆਂ ਦੀਆਂ ਹਾਜ਼ਰੀਆਂ ਆਪਣੇ ਚਰਨਾਂ ਵਿਖੇ ਪ੍ਰਵਾਨ ਕਰਨੀ। ਤੇ ਸੱਚੇ ਪਾਤਸ਼ਾਹ, ਸੱਚੇ ਪਾਤਸ਼ਾਹ ਕਿਰਪਾ ਕਰਨੀ, ਸਿਰ ਤੇ ਰਹਿਮਤ ਭਰਿਆ ਹੱਥ ਰੱਖਦੇ ਹੋਏ ਹਮੇਸ਼ਾ ਚੜ੍ਹਦੀ ਕਲਾ ਚ ਰੱਖਣਾ, ਮਿਹਰ ਕਰੋ। ਗੁਰਮਤਿ ਸੰਗੀਤ ਦੀਆਂ, ਕੀਰਤਨ ਦੀਆਂ ਹੋਰ ਦਾਤਾਂ ਬਖਸ਼ਿਸ਼ਾਂ ਕਰੋ। ਅੱਖਰ ਵਾਧਾ ਘਾਟਾ ਭੁੱਲ ਚੁੱਕ ਮਾਫ ਕਰਨੀ, ਸਰਬੱਤ ਦੇ ਕਾਰਜ ਰਾਸ ਕਰਨੇ, ਸਹੀ ਸੱਜਣ ਪਿਆਰੇ ਮੇਲ ਜਿ ਨਾਮ ਲਿਆ ਤਿਨ ਨਾਮ ਚਿਤ ਆਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਜੀ, ਆਪ ਜੀ ਸਾਰਿਆਂ ਨਾਲ ਮੈਂ ਗੱਲ ਸਾਂਝੀ ਕੀਤੀ ਹੈ ਕਿ 1884 ਵਿੱਚ ਜਿਹੜੀ ਕਨ੍ਹਈਆ ਲਾਲ ਨੇ ਕਿਤਾਬ ਲਿਖੀ ਤਾਰੀਖ਼ ਪੰਜਾਬ, ਉਹਦੇ ਹਿਸਾਬ ਨਾਲ ਇੱਥੇ ਕੀ ਕੀ ਹੁੰਦਾ ਸੀ। ਆਪਾਂ ਗੱਲ ਕੀਤੀ ਕਿ ਬਾਉਲੀ ਹੁੰਦੀ ਸੀ, ਸੀੜ੍ਹੀਆਂ ਹੁੰਦੀਆਂ ਸੀ, ਦੋਨੋਂ ਪਾਸੇ ਕਮਰੇ ਹੁੰਦੇ ਸੀ, ਉੱਧਰ ਤਲਾਬ ਹੁੰਦਾ ਸੀ, ਇੱਧਰ ਬੋਹੜ ਦੇ ਪੇੜ ਹੁੰਦੇ ਸੀ ਦੋ, ਇੱਕ ਬਚ ਗਿਆ, ਪਿੱਛੇ ਗੁਰਦੁਆਰਾ ਸਾਹਿਬ ਹੁੰਦੇ ਸੀ। ਪਰ ਤੁਸੀਂ ਹੁਣ ਦੇਖੋ, ਇੱਥੇ ਤਾਂ ਕੁਝ ਹੈ ਹੀ ਨਹੀਂ। ਤੇ ਗੱਲ ਇਹ ਹੈਗੀ ਹੈ ਕਿ ਇਹ ਸਾਰਾ ਕੁਝ ਕਿਵੇਂ ਮਿਟਿਆ? ਬਾਉਲੀ ਭਰੀ ਗਈ ਹੈ, ਸਾਰੀ ਬਿਲਡਿੰਗਾਂ ਢਾਈ ਗਈਆਂ ਜੀ। ਤੇ ਜੀ ਅਸੀਂ ਜਦੋਂ ਇੱਥੇ ਆਏ ਹਾਂ ਤੇ ਇੱਥੇ ਭਾਂਡਿਆਂ ਵਾਲੇ ਬਾਜ਼ਾਰ ਦੇ ਅੰਦਰ ਜੀ ਇੱਕ ਵੀਰ ਜੀ, ਜਿਨ੍ਹਾਂ ਨੂੰ ਅਸੀਂ ਮਿਲਾਵਾਂਗੇ ਤੁਹਾਨੂੰ, ਉਹਨਾਂ ਦੀ ਦੁਕਾਨ 1890 ਦੀ ਇੱਥੇ ਹੈਗੀ ਹੈ ਜੀ। ਉਹਨਾਂ ਨੇ ਇਹ ਆਪ, ਉਹਨਾਂ ਦੇ ਦਾਦੇ ਦੇ ابਾ ਜੀ ਸੀ, ਫਾਦਰ ਸੀ, ਉਹਨਾਂ ਨੇ ਇਹ ਦੁਕਾਨ ਕੀਤੀ ਸੀ ਤੇ ਉਹਨਾਂ ਨੇ ਪੂਰੀ ਲਾਈਫ ਵਿੱਚ ਇਹ ਬਿਲਡਿੰਗ ਦੇਖੀ ਹੈ ਜਿਹੜੀ ਮੈਂ ਗੱਲ ਕਰ ਰਿਹਾ। ਹਾਂਜੀ, ਤੇ ਇੱਕ ਕਿਤਾਬ ਹੈਗੀ ਗੁਰੂ ਧਾਮ ਦਰਸ਼ਨ 1934 ਦੀ ਜੀ, ਉਹਦੇ ਵਿੱਚ ਵੀ ਇਹ ਗੁਰਦੁਆਰਾ ਸਾਹਿਬ ਨੂੰ ਦੱਸਿਆ ਗਿਆ ਕਿ ਇੱਥੇ ਮਕਾਨ ਬਾਉਲੀ ਸਾਹਿਬ ਪੰਜਵੇਂ ਪਾਤਸ਼ਾਹ ਦਾ ਕੀ ਕੀ ਹੁੰਦਾ ਸੀ 1934 ਵਿੱਚ। ਉਹ ਜਿਹੜੇ 34 'ਚ ਦੱਸਿਆ ਉਹਨਾਂ ਨੇ, ਉਹ ਜਿਹੜੀ 1884 ਦੀ ਗੱਲ ਕਰ ਰਿਹਾ ਹੈ ਕਨ੍ਹਈਆ ਲਾਲ, ਉਹ ਬਿਲਕੁਲ ਇੱਕੋ ਗੱਲ ਕਰ ਰਿਹਾ ਹੈ ਤੁਹਾਨੂੰ, ਠੀਕ ਹੈ, ਜਿਹਦਾ ਮਤਲਬ 1934 ਵਿੱਚ ਹੁੰਦੀ ਸੀ। ਹੁਣ ਅਸੀਂ ਆਏ ਹਾਂ ਜੀ ਇੱਥੇ, ਤੇ ਇੱਥੇ ਤੇ ਬਾਉਲੀ ਵੀ ਨਹੀਂ ਹੈਗੀ, ਭਰੀ ਗਈ ਲੱਗਦਾ ਹੈ, ਤੇ ਇੱਥੇ ਸਾਈਡ ਦੀ ਬਿਲਡਿੰਗਾਂ ਵੀ ਨਹੀਂ ਹੈ, ਗੁਰਦੁਆਰਾ ਸਾਹਿਬ ਵੀ ਨਹੀਂ ਹੈਗੇ।
ਅਸੀਂ ਉਹਨੂੰ ਪੁੱਛਿਆ ਕਿ ਕਦੋਂ ਇਹ ਚੇਂਜ ਆਇਆ। ਅਸੀਂ ਜੀ ਇਸ ਟਾਈਮ ਬੈਠੇ ਹੈਗੇ ਆਂ ਵੀਰ ਜੀ ਨਾਲ, ਇਹਨਾਂ ਦੀ ਭਾਂਡਿਆਂ ਦੀ ਦੁਕਾਨ ਹੈਗੀ ਹੈ ਜੀ, ਜਿਹੜਾ ਡੱਬੀ ਬਾਜ਼ਾਰ ਦੇ ਬਿਲਕੁਲ ਕੋਨੇ ਤੇ ਗੁਰਦੁਆਰਾ ਬਾਉਲੀ ਸਾਹਿਬ ਜਿਹੜੇ ਇੱਥੇ ਹੁੰਦੇ ਸੀ, ਮਕਾਨ ਬਾਉਲੀ ਸਾਹਿਬ, ਉੱਥੇ ਬੈਠੇ ਆਂ ਵੀਰ ਜੀ। ਤੁਹਾਨੂੰ ਵੀਰ ਜੀ, ਤੁਹਾਡੀ ਫੈਮਿਲੀ ਲਾਹੌਰ ਵਿੱਚ ਕਿੰਨੀ, ਪਹਿਲੇ ਨਾਂ ਦੱਸੋ ਆਪਣਾ, ਕੀ ਹੈ ਤੁਹਾਡਾ?
ਮੇਰਾ ਨਾਮ ਮੁਈਨ ਹੈ ਜੀ।
ਠੀਕ ਹੈ ਜੀ।
ਅਸੀਂ ਬਹੁਤ ਪਹਿਲੇ ਦੇ ਲਾਹੌਰ ਵਿੱਚ ਰਹਿਣ ਵਾਲੇ ਹਾਂ, ਬਹੁਤ ਪਹਿਲੇ ਦੇ। ਸਾਡੀ ਇਹ ਜਿਹੜੀ ਦੁਕਾਨ ਹੈ, ਇਹ ਦੁਕਾਨ 1880 ਤੋਂ ਵੇ।
ਤੇ ਜੀ ਇਹ ਦੁਕਾਨ ਕਿਹਨੇ ਕੀਤੀ ਸੀ ਇਹ?
ਇਹ ਮੇਰੇ ਅੱਬਾ ਜੀ ਦੇ ਪੜਦਾਦਾ ਜੀ ਨੇ ਕੀਤੀ।
ਵਾਹ ਵਾਹ, ਅੱਬਾ ਜੀ ਦੇ ਪੜਦਾਦਾ ਜੀ।
ਅੱਬਾ ਦੇ ਪੜਦਾਦਾ ਜੀ।
ਵਾਹ ਵਾਹ ਵਾਹ।
ਉਹਨਾਂ ਨੇ ਸਟਾਰਟ ਕੀਤੀ ਸੀ।
ਠੀਕ ਹੈ ਜੀ।
ਚਾਈਨਾ ਹਾਊਸ ਨਾਮ ਹੈ ਇਹਦਾ।
ਅੱਛਾ ਜੀ।
ਔਰ ਅਲਹਮਦੁਲਿਲਾ ਚੱਲ ਰਹੀ ਹੈ।
ਬਹੁਤ ਸੋਹਣਾ ਹੈ ਵੀਰ ਜੀ। ਅੱਛਾ ਵੀਰ, ਸਾਨੂੰ ਇਹ ਦੱਸੋ ਕਿ ਜਿਹੜਾ ਗੁਰਦੁਆਰਾ ਬਾਉਲੀ ਸਾਹਿਬ ਇੱਥੇ ਹੁੰਦੀ ਸੀ, ਉਹਦੇ ਬਾਰੇ ਤੁਹਾਨੂੰ ਕੀ ਯਾਦ ਹੈ? ਕਿਉਂਕਿ ਤੁਸੀਂ ਤਾਂ ਆਪ ਦੇਖੀ ਹੈ।
ਸਰਦਾਰ ਸਾਹਿਬ, ਉਹ ਬਹੁਤ ਖੂਬਸੂਰਤ ਇੱਕ ਹੈਗਾ ਸੀ ਬਾਗ ਵੱਡਾ, ਬਾਅਦ ਵਿੱਚ ਤੇ ਬਾਗ ਸੀ।
ਪਹਿਲੇ, ਬਾਗ ਤੋਂ ਪਹਿਲੇ, ਹਾਂ ਜੀ।
ਤੋਂ ਪਹਿਲੇ ਉਹਦਾ ਹੈਗਾ ਕਿ ਜੀ ਸੈਂਟਰ ਵਿੱਚ ਉਹਦੇ ਉਹ ਬੜਾ ਗਹਿਰਾ ਹੇਠਾਂ ਜਾ ਕੇ ਪੌੜੀਆਂ ਜਾਂਦੀਆਂ ਸਨ।
ਪੌੜੀਆਂ ਜਾਂਦੀਆਂ ਸੀ? ਠੀਕ ਹੈ ਜੀ।
ਤੇ ਹੇਠਾਂ ਜਾ ਕੇ ਤਾਲਾਬ ਸੀ ਔਰ ਉਹਦੇ ਨਾਲ ਹੀ ਇੱਕ ਤਖਤ ਬਣਿਆ ਹੋਇਆ ਸੀ, ਜਿਹਦੇ ਉੱਤੇ ਗ੍ਰੰਥ ਸਾਹਿਬ ਰੱਖੀ ਹੁੰਦੀ ਸੀ।
ਅੱਛਾ ਜੀ।
ਔਰ ਉੱਥੇ ਸਭ ਲੋਕ ਜਾਂਦੇ ਸਨ, ਜਾ ਕੇ ਇੱਥੇ ਮੱਥਾ ਟੇਕਦੇ ਸਨ, ਇਬਾਦਤ ਕਰਦੇ ਸਨ।
ਤੇ ਵੀਰ ਜੀ, ਉਹਦੇ ਜਿਹੜੇ ਚਾਰੋਂ ਤਰਫ ਜਿਹੜਾ ਹੈਗਾ ਹੈ, ਬਿਲਡਿੰਗਾਂ ਵੀ ਹੁੰਦੀਆਂ ਸੀ ਹੋਰ?
ਹਾਂ, ਕਮਰੇ ਸਨ ਜੀ ਲੋਕਾਂ ਦੇ ਰਹਿਣ ਵਾਲੇ।
ਠੀਕ ਹੈ ਜੀ।
ਉਹਨਾਂ ਦੇ ਆਪਣੇ ਰਿਹਾਇਸ਼ ਵਾਸਤੇ।
ਠੀਕ ਹੈ ਜੀ।
ਜਿਹੜੇ ਉੱਥੇ ਰਹਿੰਦੇ ਸਨ। ਉਹ ਬਾਅਦ ਵਿੱਚੋਂ ਫਿਰ ਪਾਕਿਸਤਾਨ ਬਣਨ ਦੇ ਕੋਈ ਇਸ ਅਰਸੇ ਦੇ ਬਾਅਦ ਉਹ ਸਾਰਾ ਢਹਿ ਢੂਹ ਗਿਆ। ਮਗਰ ਬਾਅਦ ਵਿੱਚ।
ਠੀਕ ਹੈ ਜੀ। ਤੇ ਵੀਰ ਜੀ, ਇਹਦਾ ਮਤਲਬ ਜਦੋਂ ਤਕਸੀਮ ਹੋਈ ਹੈ, ਹਾਂ, ਉਦੋਂ ਸਾਰਾ ਬਾਉਲੀ ਵੀ ਤੇ ਬਿਲਡਿੰਗਾਂ ਹੈਗੀਆਂ ਸੀ।
ਸਭ ਹੈਗਾ ਸੀ।
ਫਿਰ ਤਕਸੀਮ ਤੋਂ ਕਿੰਨੀ ਕੁ ਦੇਰ ਬਾਅਦ ਤੁਹਾਡੇ ਹਿਸਾਬ ਨਾਲ ਢੱਠਿਆ?
ਤਕਰੀਬਨ 2-3 ਸਾਲ ਬਾਅਦ।
2-3 ਸਾਲ ਤੋਂ ਬਾਅਦ। ਠੀਕ ਹੈ ਜੀ, ਇਹਦਾ ਮਤਲਬ ਅਸੀਂ 1950 ਦੇ ਅਰਾਊਂਡ ਦੀ ਗੱਲ ਕਰ ਰਹੇ ਹਾਂ।
ਹਾਂ, ਹਾਂ।
ਠੀਕ ਹੈ ਜੀ। ਤੇ ਵੀਰ ਜੀ, ਇਹ ਦੱਸੋ ਮੈਨੂੰ ਕਿ ਇਹਦੇ ਦਰਵਾਜ਼ੇ ਕਿੰਨੇ ਹੁੰਦੇ ਸੀ?
ਇਹਦਾ ਜੀ ਇੱਕ ਦਰਵਾਜ਼ਾ ਤੇ ਇੱਧਰ ਡੱਬੀ ਬਾਜ਼ਾਰ ਵਾਲੇ ਹੈਗਾ ਸੀ।
ਠੀਕ ਹੈ ਜੀ।
ਬੜਾ।
ਜਿਹੜਾ ਇੱਧਰਲੇ ਪਾਸੇ, ਵੱਡਾ, ਅਗਲੇ ਪਾਸੇ ਸੁਨਹਿਰੀ ਮਸਜਿਦ ਦੇ ਨੇੜੇ ਕਰਕੇ।
ਹਾਂ ਜੀ, ਹਾਂ।
ਠੀਕ ਹੈ ਜੀ।
ਸੁਨਹਿਰੀ ਮਸਜਿਦ ਦੇ ਕੋਲ ਛੋਟਾ ਸੀ।
ਅੱਛਾ, ਉਹ ਛੋਟਾ ਸੀ। ਠੀਕ ਹੈ।
ਦੂਸਰਾ ਦਰਵਾਜ਼ਾ ਥੋੜਾ ਅੱਗੇ ਆ ਕੇ ਉਹ ਵੱਡਾ ਦਰਵਾਜ਼ਾ ਸੀ।
ਠੀਕ ਹੈ ਜੀ।
ਅੰਦਰ ਜਾਣ ਦਾ।
ਠੀਕ ਹੈ ਜੀ।
ਇੱਕ ਦਰਵਾਜ਼ਾ ਇਹ ਜਿਹੜਾ ਰੰਗ ਮਹਿਲ ਵੱਲ ਜਾ ਰਿਹਾ ਰਾਹ, ਇਹਦੇ ਜਿੱਥੋਂ ਅਸੀਂ ਹੁਣ ਜਾਂਦੇ।
ਜਿੱਥੋਂ ਅਸੀਂ ਹੁਣ ਅੰਦਰ ਜਾਂਦੇ ਤਿੰਨ ਦਰਵਾਜ਼ੇ ਸੀ।
ਤਿੰਨ ਦਰਵਾਜ਼ੇ।
ਠੀਕ ਹੈ ਵੀਰ ਜੀ, ਹੋਰ ਤੁਹਾਨੂੰ ਇਸ ਜਗ੍ਹਾ ਬਾਰੇ ਕੀ ਯਾਦ ਹੈ? ਅੰਦਰ ਇੱਕ ਵੱਡਾ ਬੋਹੜ ਦਾ ਪੇੜ ਹੈ, ਉਹਦਾ ਕੀ ਯਾਦ ਹੈ
ਉਹ ਵੀ ਜੀ, ਉਹ ਪੁਰਾਣਾ ਪੇੜ ਹੈ ਹਮੇਸ਼ਾ ਤੋਂ।
ਅੱਛਾ।
ਉਹ ਵੀ ਛੋਟੇ ਹੁੰਦਿਆਂ ਤੋਂ ਤੱਕਨੇ ਆਂ ਪਏ।
ਠੀਕ ਹੈ ਜੀ।
ਹੈਗਾ ਸੀ ਪੇੜ ਜਿਹੜਾ, ਉਸ ਤੋਂ ਉਰੇ ਆ ਕੇ ਤੇ ਸੈਂਟਰ ਦੇ ਵਿੱਚ ਉਹ ਜਿੱਥੇ ਬਾਉਲੀ ਸਾਹਿਬ ਹੇਠਾਂ ਜਾਂਦਾ ਸੀ, ਹਾਂਜੀ, ਉਹਦੇ ਐਨ ਉੱਤੇ ਬੜਾ ਵੱਡਾ ਸਾਰਾ ਫਵਾਰਾ।
اچھا، ਫੁਆਰਾ ਲੱਗਾ سی۔
ਲੱਗਾ ਹੋਇਆ۔
اچھا، اچھا، اچھا۔
ہاں۔
اچھا ਵੀਰ ਜੀ، ਇਹ ਦੱਸੋ ਕਿ ਹੁਣ ਇਹ ਜਿਹੜਾ ਕੰਪਲੈਕਸ ਹੈ، ਇਹਦੀ ਚਾਰ ਦੀਵਾਰੀ ਬਾਗ ਹੈਗਾ، ਰਾਈਟ؟ ਬਾਗ ਬਾਉਲੀ ਸਾਹਿਬ ਕਹਿੰਦੇ ਆ ਹੁਣ।
ਜੀ, ਜੀ।
ਤੇ ਵੀਰ ਜੀ، ਇਹ ਪੰਜਾਬ ਹੈਰੀਟੇਜ ਅਥਾਰਟੀ ਕੋਲ ਹੈ।
ਹਾਂ ਜੀ।
ਮੈਂ ਇਤਿਹਾਸਿਕ ਕਿਤਾਬਾਂ 'ਚ ਪੜ੍ਹਿਆ ਸੀ 1934 ਤੱਕ ਕਿ ਇਸ ਗੁਰਦੁਆਰੇ ਦੇ ਨਾਲ 50 ਨਾਲੋਂ ਜ਼ਿਆਦਾ ਦੁਕਾਨਾਂ ਜੁੜੀਆਂ ਹੋਈਆਂ ਸੀ, ਜਿਹਦਾ ਕਿਰਾਇਆ ਆਂਦਾ ਸੀ ਗੁਰਦੁਆਰੇ ਨੂੰ।
ਉਹ ਜੀ, ਜੀ।
ਉਹ ਵੀਰ ਜੀ, ਹੁਣ ਕੀ ਸੂਰਤ ਹਾਲ ਹੈ?
ਉਹ ਹਾਲੀ ਵੀ ਜੀ ਇਵੈਕਿਊ ਟਰਸਟ ਪ੍ਰਾਪਰਟੀ ਦੇ।
ਅੱਛਾ, ETBP ਕੋਲ ਦੁਕਾਨਾਂ ਹੈਗੀਆਂ।
ਉਹ ਨੇ।
ਤੇ ਉਹਦਾ ਜਿਹੜੀ ਮਤਲਬ ਸਾਰੀਆਂ ਦੁਕਾਨਾਂ ਉਹ ਸਾਹਮਣੇ ਦੇਖ ਰਹੇ ਹਾਂ ਆਪਾਂ, ਇਹ ਸਭ ਕਿਰਾਏ ਦੀਆਂ?
ਸਾਹਮਣੇ ਵੀ ਜੀ। ਜੀ, ਉਹ ਵਾਲੀਆਂ ਬੈਕ ਤੇ ਜਿਹੜਾ ਕਸੇਰਾ ਬਾਜ਼ਾਰ ਜਿਹੜਾ ਰਸਤਾ ਜਾਂਦਾ ਸੁਨਹਿਰੀ ਮਸਜਿਦ ਤੇ ਬਾਉਲੀ ਸਾਹਿਬ ਦੇ ਦਰਮਿਆਨ ਜਿਹੜੀ ਗਲੀ ਹੈ, ਉਹਦੀਆਂ ਰਾਈਟ ਸਾਈਡ ਦੀਆਂ ਸਭ ਦੁਕਾਨਾਂ ਇਵੈਕਿਊ ਟਰਸਟ ਵਿੱਚ।
ਬਿਲਕੁਲ ਜੀ, ਸਾਰਾ। ٹھیک ہے ਜੀ، ٹھیک ہے ਜੀ۔ ਉਹ ਸਾਰੀਆਂ ਤੇ ਉਹਨਾਂ ਨੂੰ ਅਜੇ ਵੀ ਇਹਦਾ ਕਿਰਾਇਆ ਮਿਲਦਾ ਹੈ?
ਮਿਲਦਾ ਹੈ।
ਠੀਕ ਹੈ ਜੀ। ਤੇ ਵੀਰ ਜੀ، ਹੋਰ ਸਾਡੇ ਦਰਸ਼ਕਾਂ ਨੂੰ ਤੁਸੀਂ ਕੋਈ ਚੀਜ਼ ਦੱਸਣੀ ਹੋਵੇ ਕਿ ਤੁਸੀਂ ਹੁਣ ਪੱਕੇ ਲਾਹੌਰੀ ਹੋ ਤੇ ਤੁਹਾਨੂੰ ਵੈਸੇ ਵੀ ਤੁਹਾਡੀ ਅੱਖਾਂ ਨੂੰ ਦੇਖਦਿਆਂ ਕਿ ਭਰ ਜਾਂਦੀ ਹੋ, ਯਾਦ ਕਰਦੇ ਹੋ ਸਾਰਿਆਂ ਨੂੰ। ਹਾਂਜੀ, ਤੇ ਆਪ ਸਾਨੂੰ ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਇਹ ਤੇ ਮੈਂ ਕਹਾਂਗਾ ਜੀ ਕਿ ਇੰਨੀ ਖੂਬਸੂਰਤ ਜਗ੍ਹਾ ਨੂੰ, ਇਤਨੀ ਖੂਬਸੂਰਤ ਜਗ੍ਹਾ ਨੂੰ ਬੜੇ ਬੁਰੀ ਹਾਲਤ ਵਿੱਚ ਰੱਖਿਆ ਹੋਇਆ ਹੈ। ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਇਹ ਤੇ اک ہسٹوریکل، اک بڑی زیادہ قیمتی جگہ ہے اور اوہنوں اس ਤਰ੍ਹਾਂ ਖਰਾਬ کر کے نہیں رکھنا چاہیدا۔
ਉਹ ਕਹਿੰਦਾ ਹੈ ਜੀ ਕਿ 1947 ਦੇ ਅੰਦਰ ਜਦੋਂ ਵੰਡ ਹੋਈ ਹੈ، ਉਦੋਂ ਇਹ ਬਿਲਡਿੰਗ ਨਹੀਂ ਢਾਈਆਂ ਗਈਆਂ, ਬਾਉਲੀ ਨਹੀਂ ਭਰੀ ਗਈ। ਇਹ ਜੀ 1950 ਦੇ ਨੇੜੇ, 2-3 ਸਾਲ ਬਾਅਦ, ਤਕਸੀਮ ਦੇ ਹੋਣ ਤੋਂ ਬਾਅਦ ਇਹ ਬਾਉਲੀ ਭਰੀ ਗਈ। ਜਿੰਨੀ ਵੀ ਚਾਰੋਂ ਤਰਫ ਬਿਲਡਿੰਗਾਂ ਸੀ, ਇਹ ਢੱਠ ਰਹੀਆਂ ਸੀ, ਉਹਨਾਂ ਸਭ ਨੂੰ ਢਾਇਆ ਗਿਆ। ਤੇ ਜਿਹੜੇ ਅਜੇ ਵੀ ਤੁਸੀਂ ਦੇਖੋਗੇ ਨਾ, ਦੁਕਾਨਾਂ ਹੈਗੀਆਂ ਪਿਛਲੇ ਪਾਸੇ ਸਾਰੀਆਂ, ਇਹ ਸਾਰੀਆਂ ਦੁਕਾਨਾਂ ਜਿਹੜੀਆਂ ਹੈਗੀਆਂ ਜੀ, ਇਹ ਫੇਰ ਉਸ ਤੋਂ ਬਾਅਦ ਸਾਰੀਆਂ ਲੱਗੀਆਂ, ਲੇਕਿਨ ਇਹ ਦੁਕਾਨਾਂ ਅਜੇ ਵੀ ਮਕਾਨ ਬਾਉਲੀ ਸਾਹਿਬ ਪੰਜਵੇਂ ਪਾਤਸ਼ਾਹ ਦੇ ਨਾਂ ਹੈਗੀਆਂ ਤੇ ਇਹ ਜਿਨ੍ਹਾਂ ਦੀ ਜਿਹੜੀ ਮੈਨੇਜਮੈਂਟ ਹੈ, ਹਾਂਜੀ, ਉਹ ਇਸ ਟਾਈਮ ETBP ਕੋਲ ਹੈਗੀ ਹੈ ਜੀ। ਤੇ ਇਹ ਸਾਡੇ ਗੁਰੂ ਸਾਹਿਬਾਂ ਦਾ ਸਥਾਨ ਹੈ।
ਕਰ ਆਸਾ ਆਇਓ ਪ੍ਰਭ ਮੰਗਨ, ਕਰ ਆਸਾ ਆਇਓ ਪ੍ਰਭ ਮੰਗਨ। ਤੁਮ ਪੇਖਤ ਸੋਭਾ ਮੇਰੇ ਆਂਗਨ, ਤੁਮ ਪੇਖਤ ਸੋਭਾ ਮੇਰੇ ਆਂਗਨ, ਤੁਮ ਪੇਖਤ ਸੋਭਾ ਮੇਰੇ ਆਂਗਨ। ਕਰ ਆਸਾ ਆਇਓ ਪ੍ਰਭ ਮੰਗਨ, ਕਰ ਆਸਾ ਆਇਓ।